ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਇਆ ਸ਼ਹੀਦੀ ਜੋੜ ਮੇਲ ਤੋਂ ਪਹਿਲਾਂ। ਮੈਂ ਕਿਹਾ ਚਲੋ ਦਰਸ਼ਨ ਮੇਲੇ ਆਪਾਂ ਕਰ ਆਈਏ, ਤੇ ਆਣਾ ਤਾਂ ਅਸੀਂ ਹੈਗਾ, ਸ਼ਹੀਦੀ ਸਭਾ ਨੂੰ ਵੀ ਆਣਾ ਹੈ, ਤੇ ਪਹਿਲਾਂ ਮੱਥਾ ਟੇਕ ਲਈਏ ਅਸੀਂ ਸਾਰੇ ਤਸੱਲੀ ਨਾਲ ਗੁਰੂ ਘਰ। ਤੇ ਮੈਂ ਨਾ ਇਤਿਹਾਸ ਵਿੱਚ ਨਾ ਕਿਤੇ ਸੁਣਦਾ ਤਾ, ਬਾਕੀ ਤੁਸੀਂ ਦੱਸਿਓ ਮੈਨੂੰ ਕਲੀਅਰ ਕਰਕੇ, ਵੀ ਜਿਹੜਾ ਆਪਣਾ ਫਤਿਹਗੜ੍ਹ ਸਾਹਿਬ ਹੈ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਰੀਰਾਂ ਨੂੰ ਰੱਖਿਆ ਤਾ ਰਾਤ, ਉੱਥੋਂ ਇੱਕ ਨਦੀ ਲੰਘਦੀ ਤੀ। ਉਸ ਨਦੀ ਦਾ ਨਾਂ ਮੈਨੂੰ ਹੁਣ ਪੱਕਾ ਤੌਰ ਤੇ ਪਤਾ ਨਹੀਂ ਵੀ ਕਿਆ ਨਦੀ ਦਾ ਨਾਂ ਤਾ, ਉਹ ਤੁਸੀਂ ਦੱਸ ਦਿਓ। ਜਦੋਂ ਮੈਂ ਨਾ ਇਸ ਧਰਤੀ ਦੇ ਉੱਤੇ ਹੁਣ ਜਾ ਰਿਹਾ ਸੀ, ਲੰਘ ਰਿਹਾ ਸੀ, ਤਾਂ ਅਚਾਨਕ ਮੇਰੀ ਨਿਗਾਹ ਪੈ ਗਈ ਤੇ ਵੀਰ ਕਹਿੰਦਾ ਇਹ ਪੁਲ ਐਂ ਲੱਗਦਾ ਜਿੱਦਾਂ ਬਹੁਤ ਪੁਰਾਣਾ ਹੁੰਦਾ। ਉਹ ਉਹੀ ਨਦੀ ਤੇ ਬਣਿਆ ਪੁਲ ਹੈ, ਨਾਨਕਸ਼ਾਹੀ ਇੱਟ ਦਾ ਬਣਿਆ ਵਾ। ਹੁਣ ਇਹਦੀ ਇਹ ਨਹੀਂ ਪਤਾ ਹੈਗਾ ਬਈ ਕਿੰਨਾ ਕੁ ਪੁਰਾਣਾ ਹੋਣਾ। ਇਹ ਚੂਨੇ ਦੇ ਨਾਲ ਇਹਦੀ ਚਿਣਾਈ ਹੋਈ ਆ ਪੁਲ ਦੀ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਆਹ ਚੂਨਾ ਲੱਗਿਆ ਤੇ ਨਾਨਕਸ਼ਾਹੀ ਇੱਟ ਨਾਲ ਹੈ। ਜਿਹੜੀ ਨਾਨਕਸ਼ਾਹੀ ਇੱਟ ਵਰਤੀ ਜਾਂਦੀ ਤੀ, ਇਹ ਤਾਂ ਫਿਰ ਬਹੁਤ ਪੁਰਾਣੀ ਵਰਤੀ ਜਾਂਦੀ ਤੀ। ਤੇ ਆਹ ਉਹ ਨਦੀ ਹੈ, ਹੁਣ ਤਾਂ ਇਹ ਇੱਕ ਨਾਲੇ ਦਾ ਰੂਪ ਧਾਰ ਲਿਆ ਬਈ ਨਾ। ਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਤੇ ਇਹ ਆਪਣਾ ਕਹਿਣ ਦਾ ਮੇਰਾ ਭਾਵ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਪੁਲ ਹੈ। ਤੇ ਇਹਦਾ ਕਿੱਦਾਂ ਦੇਖੋ ਡੱਟ ਲਾਏ ਵੇ, ਇਹ ਕਿਸੇ ਵੀ ਪਾਸੇ ਤੇ ਕਮਜ਼ੋਰ ਨਹੀਂ ਹੈਗਾ, ਚੂਨੇ 'ਚ ਬਣਿਆ ਹੈ। ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣਾ ਇਹ ਪੁਲ ਹੋਣਾ। ਤੇ ਅੱਜ ਕੱਲ੍ਹ ਜਿਹੜੇ ਪੁਲ ਬਣਦੇ ਆ, ਉਹਦੀ ਬੁਨਿਆਦ 20-25 ਸਾਲ ਟੁੱਟ ਜਾਂਦੇ। ਇਹ ਨਾਨਕਸ਼ਾਹੀ ਇੱਟ ਦਾ ਬਣਿਆ ਵਾ ਪੁਲ ਹੈ। ਹੁਣ ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਉਹ ਕਿਹੜੀ ਨਦੀ ਤੀ ਜਿਹੜੀ ਇੱਥੇ ਵਗਦੀ ਤੀ, ਤੇ ਇਹ ਕਿਹੜੇ ਜਾਣੀ ਟਾਈਮ ਦਾ ਬਣਿਆ ਹੋਊਗਾ ਪੁਲ। ਇਹ ਨਾਨਕਸ਼ਾਹੀ ਇੱਟ ਦਾ ਬਣਿਆ ਵਾ, ਨਾਨਕਸ਼ਾਹੀ ਇੱਟ ਦਾ ਬਣਿਆ ਵਾ ਪੁਲ ਹੈ। ਕੰਧਾਂ ਬੜੀਆਂ ਮੋਟੀਆਂ ਮੋਟੀਆਂ। ਤੇ ਆਹ ਦੇਖੋ ਪੁਰਾਣਾ ਸਿਸਟਮ ਸਾਰਾ ਹੀ ਪੁਰਾਣਾ ਹੈ। ਮੈਂ ਇਹ ਦਿਖਾਣ ਦੀ ਕੋਸ਼ਿਸ਼ ਕਰਦਾ ਤਾ ਤੁਹਾਨੂੰ ਬਈ ਤੁਸੀਂ ਮੈਨੂੰ ਜ਼ਰੂਰ ਦੱਸਿਓ ਇਹ ਕਿਹੜੀ ਨਦੀ ਤੀ। ਮੈਂ ਇਤਿਹਾਸ ਵੀ ਸੁਣਿਆ ਤਾ, ਪਰ ਮੈਨੂੰ ਹੁਣ ਯਾਦ ਨਹੀਂ ਆ ਰਿਹਾ, ਇਸ ਕਰਕੇ ਤੁਸੀਂ ਮੈਨੂੰ ਦੱਸਿਓ। ਆਹ ਦੇਖੋ, ਨਾਨਕਸ਼ਾਹੀ ਇੱਟ ਦਾ ਬਣਿਆ ਵਾ ਤੇ ਬਹੁਤ ਪੁਰਾਣਾ ਪੁਲ ਹੈ, ਪਤਾ ਨਹੀਂ ਕਿੰਨਾ ਕੁ ਪੁਰਾਣਾ ਪੁਲ ਹੋਣਾ। ਤੇ ਉਹ ਨਦੀ ਦਾ ਨਹੀਂ ਹੁਣ ਪਤਾ ਉਹ ਕਿਹੜੀ ਨਦੀ ਤੀ ਭਾਈ। ਆਹ ਦੇਖੋ ਪੁਲ, ਇੱਧਰ ਬਿਲਕੁਲ ਇੱਕ ਨਦੀ ਵਾਂਗੂ ਬਣਾ ਦਿੱਤਾ ਵਾ ਦੂਜੀ ਸਾਈਡ, ਤੇ ਇੱਧਰ ਨਾਲਾ ਹੀ ਹੈ। ਜ਼ਰੂਰ ਦੱਸੋ ਕਮੈਂਟ ਕਰਕੇ।